ਮੈਡਮ, ਕੀ ਨਾਮ ਹੈ ਤੁਹਾਡਾ?
ਨਮਸਤੇ, ਮੈਂ ਹ- ਨਮਸਤੇ, ਮੈਂ ਹਰਮਨ, ਸਮਾਜ ਸੇਵਿਕਾ। ਅੱਜ ਸਾਡੇ ਬਠਿੰਡਾ ਸ਼ਹਿਰ ਵਿੱਚ ਗੁਰਪੁਰਬ ਦਾ ਤਿਉਹਾਰ ਬੜੇ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਹਰ ਹੀ ਗੁਰਦੁਆਰੇ ਵਿੱਚ, ਹਰੇਕ ਗੁਰਦੁਆਰੇ ਵਿੱਚ ਬਹੁਤ ਹੀ ਸੰਗਤਾਂ ਦੇਖਣ ਨੂੰ ਮਿਲ ਰਹੀਆਂ ਹੈ ਅਤੇ ਇਹ ਤਿਉਹਾਰ ਹੈ ਜਿਹੜਾ ਪਾਵਨ ਪਵਿੱਤਰ ਤਿਉਹਾਰ ਜਿਹੜਾ ਬੜੇ ਹੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈਗਾ। ਬਠਿੰਡੇ ਦੇ ਸਾਰੇ ਹੀ ਦੇਸ਼ ਦੇਸ਼ ਦੇ ਭੈਣ ਭਰਾਵਾਂ ਨੂੰ ਮੈਂ ਆਪਣੇ ਵੱਲੋਂ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਕਿਸ ਤਰ੍ਹਾਂ ਦੀ ਖੁਸ਼ੀ ਜ਼ਾਹਰ ਕਰ ਰਹੇ ਹੋ ਅੱਜ?
ਸਾਨੂੰ ਇੱਥੇ ਗੁਰਦੁਆਰੇ ਆ ਕੇ, ਦੇਖੋ, ਇੱਦਾਂ ਤਾਂ ਆਇਆ ਨਹੀਂ ਜਾਂਦਾ ਹੈਗਾ, ਪਰ ਜਦੋਂ ਕੋਈ ਖਾਸ ਤਿਉਹਾਰ ਹੁੰਦਾ ਹੈਗਾ ਤਾਂ ਫਿਰ ਟਾਈਮ ਕੱਢ ਕੇ ਸਾਨੂੰ ਆਉਣਾ ਪੈਂਦਾ, ਕਿਉਂਕਿ ਇਹ ਜਿਹੜਾ ਤਿਉਹਾਰ ਹੈ ਸਾਰੀ ਦੁਨੀਆ ਹੀ ਮਨਾ ਰਹੀ ਹੈਗੀ ਹੈ ਅਤੇ ਅਸੀਂ ਅੱਜ ਆਏ ਤਾਂ ਸਾਨੂੰ ਬਹੁਤ ਵਧੀਆ ਲੱਗਿਆ ਹੈ।
ਦੇਸ਼ ਦੀਆਂ ਸੰਗਤਾਂ ਨੂੰ ਕੀ ਸੰਦੇਸ਼ ਦਓਗੇ?
ਦੇਸ਼ ਦੀ ਸੰਗਤਾਂ ਨੂੰ ਇਹ ਕਹਾਂਗੇ ਵੀ ਚਲੋ ਵੈਸੇ ਤਾਂ ਟਾਈਮ ਜਿਵੇਂ ਨਹੀਂ ਮਿਲਦਾ ਹੈਗਾ, ਪਰ ਬਹੁਤ ਇੱਦਾਂ ਦੇ ਹੈਗੇ ਆ ਜਿਹੜੇ ਜਾਂਦੇ ਹੈਗੇ ਆ, ਪਰ ਇਹ ਜਿਹੜਾ ਗੁਰਪੁਰਬ ਦਾ ਪਾਵਨ ਤਿਉਹਾਰ ਹੈ, ਪਵਿੱਤਰ ਤਿਉਹਾਰ ਹੈ, ਇਸ ਦਿਨ ਤਾਂ ਸਾਨੂੰ ਜ਼ਰੂਰ ਜਾਣਾ ਚਾਹੀਦਾ ਹੈ।
ਐਨ ਆਰ I ਜਿਹੜੇ ਸਾਡੇ ਵੀਰ ਭੈਣ ਭਰਾ ਜੋ ਇੱਥੋਂ ਹੀ ਪੰਜਾਬ ਤੋਂ ਗਏ ਆ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਜਿਹੜੇ ਐਨ ਆਰ I ਜਿਹੜੇ ਭੈਣ ਭਰਾ ਸਾਡੇ ਬਾਹਰ ਰਹਿੰਦੇ ਹੈਗੇ ਆ, ਉੱਥੇ ਵੀ ਗੁਰਦੁਆਰਾ ਬਣਿਆ ਹੋਇਆ ਹੈਗਾ। ਉੱਥੇ ਵੀ ਹਰੇਕ ਤਰ੍ਹਾਂ ਦੀ, ਜਿੱਦਾਂ ਵੀ ਆਪਾਂ ਆਪਣੇ ਇੰਡੀਆ 'ਚ ਕਰਦੇ ਹੈਗੇ, ਗਏ ਤਾਂ ਇੱਥੋਂ ਹੀ ਹੈਗੇ, ਉਹਨਾਂ ਨੂੰ ਵੀ ਪਤਾ ਵੀ ਸਾਡਾ ਅੱਜ ਦਾ ਜਿਹੜਾ ਪਾਵਨ ਤਿਉਹਾਰ ਹੈ ਉਹ ਉੱਥੇ ਵੀ ਮਨਾਇਆ ਜਾਂਦਾ ਹੈਗਾ। ਉਹ ਆਪਦੇ ਉਸ ਪਰ ਉਹ ਉਹਨਾਂ ਦੇ ਉੱਧਰ ਦੇ ਤਰੀਕੇ ਨਾਲ ਮਨਾਏ ਜਾਂਦੇ ਹੈਗੇ।